ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਤੁਸੀਂ ਜਿਹੜੇ ਵੀ ਅਦਾਰੇ ਤੋਂ ਆਏ ਹੋ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਸ ਵੇਲੇ ਮੁਹਿੰਮ ਚੱਲ ਰਹੀ ਆ ਉਹਦੇ ਵਿੱਚ ਹੁਣ ਤੱਕ 16322 ਕੇਸ ਰਜਿਸਟਰਡ ਹੋਏ ਨੇ ਪਹਿਲੀ ਮਾਰਚ ਤੋਂ ਲੈ ਕੇ 11 ਅਗਸਤ ਤੱਕ 25542 ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ और हैरोइन जी एक हजार चुरुंजा पॉइंट छे सौ छियासी जी किलो बरामद हुई है समैक जी पॉइंट दो सौ ग्यारह बरामद हुई है और अफीम तीन सौ छियाठ पॉइंट एक सौ छिहत् किलो बरामद हुई है चरस जी उनती पॉइंट छे सौ नौ किलो बरामद हुई है और गांजा चार सौ पांच पॉइंट तीन भी किलो बरामद होया और कोकीन 3.336 ਕਿਲੋ ਬਰਾਮਦ ਹੋਈਆ ਇਹ ਅੰਕੜੇ ਨੇ ਹੁਣ ਤੱਕ ਦੇ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਨਸ਼ਾ ਮੁਕਤੀ ਮੋਰਚਾ ਉਹਦੇ ਵੱਲੋਂ ਜਿਹੜੀ ਮੁਹਿਮ ਵਿੱਢੀ ਗਈ ਆ ਪਿੰਡਾਂ ਦੇ ਵਿੱਚ ਜਾਣ ਦੀ ਵਾਰਡ ਦੇ ਵਿੱਚ ਜਾਣ ਦੀ ਉਹਦਾ ਜਿਹੜਾ ਪਹਿਲਾ ਪੜਾਅ ਹੈ ਉਹ ਮੁਕੰਮਲ ਹੋ ਜਾਣਾ ਅਗਲੇ 4-5 ਦਿਨ ਦੇ ਵਿੱਚ ਵਿੱਚ ਅਸੀਂ ਉਹਦੇ ਵਿੱਚ ਸਾਰੇ ਪਿੰਡ ਸਾਰੇ ਵਾਰਡ ਜਿਹੜੇ ਆ ਉਹ ਕਵਰ ਕਰ ਲੈਣੇ ਆ ਜਿਸ ਜਗ੍ਹਾ ਦੇ ਉੱਤੇ ਜਾ ਕੇ ਲੋਕਾਂ ਨੂੰ ਸੌ ਚਕਾਈ ਗਈ ਹੈ ਨਸ਼ਾ ਨਾ ਕਰਨ ਦੀ ਤੇ ਨਸ਼ਾ ਤਸਕਰਾਂ ਦਾ ਸਾਥ ਨਾ ਦੇਣ ਦੀ ਔਰ ਉਸ ਤੋਂ ਬਾਅਦ ਸਾਡਾ ਜਿਹੜਾ ਅਗਲਾ ਪੜਾਅ ਹੈ ਉਹ ਸਟਾਰਟ ਹੋਊਗਾ ਉਹਦੇ ਵਿੱਚ ਅਸੀਂ ਪਲੱਸ 1 ਤੋਂ ਜਿਹੜੇ ਸਕੂਲ ਦੇ ਬੱਚੇ ਨੇ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਅਸੀਂ ਕਾਲਜਸ ਤੱਕ ਵੀ ਜਾਵਾਂਗੇ ਤਾਂ ਕਿ ਅਵੇਅਰਨੈਸ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾ ਸਕੇ ਇਹ ਅਗਲੇ ਪੜਾਅ ਦੀ ਡਿਟੇਲ ਤੁਹਾਨੂੰ ਆਉਣ ਵਾਲੇ 1-2 ਦਿਨਾਂ ਦੇ ਵਿੱਚ ਅਸੀਂ ਦੱਸਾਂਗੇ ਕਿ ਨਸ਼ਾ ਮੁਕਤੀ ਮੋਰਚਾ ਕਿਸ ਪਾਸੇ ਵੱਲੋਂ ਜਾ ਰਿਹਾ ਮੈਂ ਢਾਲੀਵਾਲ ਸਾਹਿਬ ਨੂੰ ਰਿਕਵੈਸਟ ਕਰੂੰਗਾ ਕਿ ਅਗੋਂ ਤੁਹਾਨੂੰ ਸੰਬੋਧਨ ਕਰ ਜਿਦਾ ਪੰਨੂ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਮਾਨਸਰ ਦੀ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਪੜਾਵਾ ਉਹਦੀ ਕੀ ਸਥਿਤੀ ਆ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ ਅੱਜ ਇੱਕ ਹੋਤ ਜਿਹੜੀ ਖਬਰ ਤੁਸੀਂ ਵੀ ਦੇਖੀ ਆ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸਖਬਲ ਸਿੰਘ ਖੈਦੇ ਹੋਣਾ ਦੀ ਜਮਾਨਤ ਨਾਲ ਜੁੜੀ ਹੋਈ ਖਬਰ ਅੱਜ ਤੁਸੀਂ ਦੇਖਦੇ ਹੋ ਸਾਡੇ ਜਣੇ ਉਹਨਾਂ ਨੇ ਕਹਿ ਜੀ ਕਿ ਮੈਂ ਬੇਦੀ ਪਹਿਲਾਂ ਹੀ ਜਮਾਨਤ ਜਿਹੜੀ ਹੋਈ ਹੋਈ ਹੈ ਤੇ ਮੈਨੂੰ ਹੁਣ ਕੋਈ ਜਮਾਨਤ ਦੀ ਜਿਹੜੀ ਲੋੜ ਨਹੀਂ ਸੀਗੀ ਅੱਜ ਉਹਨਾਂ ਨੇ ਇੱਕ ਹੋਰ ਅੱਗੇ ਪੋਲਿਟੀਕਲ ਪਾਰਟੀਆਂ ਨੂੰ ਤੇ ਉਹ ਜੋ ਬੋਲਦੇ ਹੀ ਸਭ ਨੂੰ ਪਤਾ ਹੈ ਅੱਜ মিডিਏ ਨੂੰ ਵੀ ਉਹਨਾਂ ਨੇ ਵੱਡੇ ਹਿੱਸੇ ਨੂੰ ਕਿਹਾ ਜੀ ਬਕਾਓ মিডিਆ ਇਹ ਗਲਤ ਖਬਰਾਂ ਲਾ ਦੇ ਜੀ ਮੈਂ ਇਹਨਾਂ ਦੇ ਖਿਲਾਫ ਬੱਲੇ ਜਿਹੜਾ ਉਹ ਕੇਸ ਕਰੂੰਗਾ ਜੀ ਕਈ ਗੱਲਾਂ ਉਹਨਾਂ ਦੀਆਂ ਕਈਆਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਸਰਕਾਰ ਜਿਹੜੀ ਹੈ ਅਸੀਂ ਇਹਦਾ ਕੋਈ ਕੋਈ ਅਸੀਂ ਹਿੱਸੇਦਾਰ ਨਹੀਂ ਉਹਨਾਂ ਦੀ ਗੱਲ ਦੇ ਅਸੀਂ ਨਾ ਕੋਈ ਕਾਰਵਾਈ ਕੀਤੀ ਉਹੀ ਸਭ ਤੋਂ ਜ਼ਿਆਦਾ ਜਿਹੜੀ ਮਜ਼ੇ ਦੀ ਗੱਲ ਹੈ ਕਿ ਜਿਸ ਦਿਨ ਦਾ ਉਹਨਾਂ ਦਾ ਸਾਬਕਾ ਸਕਿਉਰਟੀ ਅਫਸਰ ਜਿਹੜਾ ਫੜਿਆ ਗਿਆ ਸਰਦਾਰ ਜੋਗਾ ਸਿੰਘ ਹੁਣੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਸਰਦਾਰ ਸਖਬਾਤ ਸਿੰਘ ਖੈਦੇ ਹੁਣੀ ਤੱਲੋ ਮੱਛੀ ਪਤਾ ਨਹੀਂ ਕਿਉਂ ਹੋਏ ਪਏ ਆ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਹੀ ਜਿਹੜੀ ਭੜਦਰ ਬੱਤੀ ਪਈ ਆ ਜਦੋਂ ਪਿਛਲੇ 5-6 ਦਿਨ ਤੋਂ ਜਦਨ ਤੋਂ ਵੀ ਜੋਗਾ ਸਿੰਘ ਉਹਦੀ ਗਫਤਾਰੀ ਹੋਈ ਆ ਉਸ ਦਿਨ ਤੋਂ ਹੀ ਉਹ ਆਪ ਹੀ ਆਪਣੀਆਂ ਕਹਾਣੀਆਂ ਆਪ ਹੀ ਆਪਣੀਆਂ ਚੀਜ਼ਾਂ ਹੱਲੇ ਅਸੀਂ ਕੋਈ ਇਦਾਂ ਦੀ ਚੀਜ਼ ਨਾ ਕਹੀ ਆ ਨਾ ਕਾਂਗੇ ਕਿਉਂਕਿ ਕੇਸ ਕੋਰਟ ਦੇ ਵਿੱਚ ਵੀ ਆ ਤੇ ਪੁਲਿਸ ਜਿਹੜੀ ਆ ਉਹ ਪਹਿਲਾਂ ਮੈਨੂੰ ਸਾਦਾ ਅੰਟੈਡੋਗੇਟ ਜਿਹੜੀ ਕਰ ਚੁੱਕੀ ਆ ਇਹ ਜਿਹੜੀ ਉਹਨਾਂ ਨੇ ਪਾਈ ਉਹਨਾਂ ਨੇ ਪਾਈ ਸੀਗੀ ਭਾਵੇਂ ਅਜ ਉਹਨਾਂ ਨੇ ਜਦੋਂ ਵਾਪਸ ਲਈਏ 23 ਦੇ ਵਿੱਚ ਕੇਸ ਜਿਹੜਾ ਉਹਨਾਂ ਦੇ ਖਿਲਾਫ ਇੱਕਨ ਕੌੜੀ ਜਿਹੜੀ ਪੈਂਡਿੰਗ ਸੀਗੀ ਉਹਦੇ ਬਹਾਨੇ ਉਹਨਾਂ ਨੇ ਪਾਈ ਐਕਚੁਅਲੀ ਡਾਦ ਉਹਨਾਂ ਨੂੰ ਜੋਗਾ ਸਿੰਘ ਵਾਲਾ ਸੀਗਾ ਕਿ ਜੋਗਾ ਸਿੰਘ ਵਾਲੇ ਮਾਮਲੇ 'ਚ ਜਿਹੜਾ ਉਹ ਮੈਨੂੰ ਦਵਾਦਾ ਜਿਹੜਾ ਕਿਤੇ ਮੇਰੀ ਗੁਫ਼ਤਾਦੀ ਨਾ ਪੈ ਜਾਏ ਡਰ ਉਹੀ ਹੈ ਸਰ ਉਹ ਕੀ ਕਹਿੰਦੇ ਦਿਆ ਕਿ ਪੁਰਾਣੇ ਵਜੂਦ ਕਹਿੰਦੇ ਸੀਗੇ ਕਿ ਚੋਦ ਦੀ ਦਾੜੀ ਦੇ ਵਿੱਚ ਤਿੰਕੇ ਵਾਲੀ ਗੱਲ ਹੈ ਕਿ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਕਿਛਿਆ ਆਪੇ ਹੀ ਪਟੀਸ਼ਨ ਪਾਲੀ ਅੱਪੇ ਆਪ ਸੁਲੇਲੀ ਅੱਪੇ ਸਟੋਰੀਆਂ ਬਣਾਉਂਦੀਆਂ ਕਿ ਮੈਂ ਜੀ ਬਕਾਊ মিডিਆ ਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਮੇਰਾ ਤਾਂ ਉਹਨਾਂ ਨੂੰ ਕਹਿਣਾ ਹੈ ਕਿ ਭਾਈ ਜਦੋਂ ਤੁਹਾਡੇ 'ਚ ਕੋਈ ਨੁਕਸ ਨਹੀਂ ਹੈ ਤੇ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੰਨਾ ਤਰਲੋ ਮੱਚੀ ਕਿਉਂ ਹੈ ਜੀ ਮੈਨੂੰ ਇਹ ਲੱਗਦਾ ਕਿ ਕਿਤੇ ਦਾ ਕਿਤੇ ਉਹਨਾਂ ਨੂੰ ਇਹ ਡਰ ਹੈ ਉਹ ਤਾਂ ਹੀ ਕੋਰਟ 'ਚ ਗਏ ਕਿ ਮੈਂ ਗ੍ਰਿਫਤਾਰੀ ਮੈਂ ਗ੍ਰਿਫਤਾਰੀ ਤੋਂ ਬਚ ਲੀ ਆਪਣੀ ਬੇਲ ਜਿਹੜੀ ਕਦਾਲਾ ਕਿੱਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਪੁਰਾਣੀਆਂ ਜਿਹੜੀਆਂ ਫੋਨ ਕਾਲ ਔਰ ਕਾਰਡ ਜਿਹੜਾ ਜੋਗਾ ਸਿੰਘ ਦਾ ਉਹ ਸਭ ਨੂੰ ਪਤਾ ਤੁਸੀਂ ਪੁਰਾਣੇ ਕੇਸਾਂ ਬਾਰੇ ਜਾਣਦੇ ਹੋ ਪੁਰਾਣੇ ਕੇਸ ਜਿਹੜੇ ਉਹਨਾਂ ਦਾ ਤੇ ਹੋਏ ਆ ਉਹ ਸਦਾ ਕੋਈ ਜਾਣਦੇ ਹੋ ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਡੱਦ ਹੈ ਆਪਣੇ ਆਪ ਚ ਡੱਦ ਹੈ ਆਪਣੇ ਆਪ ਚ ਉਹ ਡਾਦੇ ਆ ਉਹਨਾਂ ਦਾ ਹੋਰ ਕੋਈ ਗੱਲ ਨਹੀਂ ਹੈ ਉਹ ਜਿਹੜਾ ਡੱਦ ਹੈ ਕਿ ਉਹ ਮੇਰੇ ਮਤਲਬ ਜਿਹੜੇ ਸੁਰੱਖਿਆ ਅਫਸਰ ਫੜੇ ਗਏ ਆ ਪੁਰਾਣੇ ਉਹਨਾਂ ਨੇ ਪਤਾ ਨਹੀਂ ਕੀ ਕਿਹਾਤਾ ਹੋਊਗਾ ਕੀ ਉੱਥੇ ਬਿਆਨ ਦਿੱਤੇ ਹੋਣਗੇ ਕੀ ਸੱਚ ਹੋਊਗਾ ਕੀ ਕੁਛ ਇਹਨਾਂ ਦੇ ਖਿਲਾਫ ਹੋ ਸਚਾਈ ਆਈਊਗੀ ਉਹਦੇ ਦਰੋਂ ਉਹਨਾਂ ਨੇ ਕੀਤਾ ਪਰ ਅਸੀ ਪਸੀ ਦੀ ਵੱਲ ਕੀਤਾ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਕੋਰਟ ਦੇ ਵਿੱਚ ਗਏ ਜਾਂ ਇਹਨਾਂ ਵਾਪਸ ਲਿਆ ਜਾਂ ਕੋਰਟ ਦੇ ਕੀ ਕਮੈਂਟ ਕੀਤੇ ਸਦਾ ਕੁਝ ਉਹਨਾਂ ਦਾ ਮਾਮਲਾ ਉਹ ਆਪਣੇ ਆਪ ਉਸ ਮਾਮਲੇ ਦੇ ਵਿੱਚ ਲੱਗੇ ਆ ਅਸੀਂ ਆਪਣੇ ਮਾਮਲੇ 'ਚ ਲੱਗਿਆ ਜਿੱਦਾਂ ਪੰਨੂ ਸਾਹਿਬ ਨੇ ਦੱਸਿਆ ਕਿ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸਿੱਧਾ ਜਿਹਾ ਇੱਕ ਫਾਜ਼ਮੂਲਾ ਹੈ ਕਿ ਜਿਹੜਾ ਵੀ ਬੰਦਾ ਛੋਟਾ ਆ ਵੱਡਾ ਆ ਵੱਡੇ ਤੋਂ ਵੱਡਾ ਆ ਜਿਹੜਾ ਵੀ ਬੰਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਨਸ਼ਿਆਂ ਨਾਲ ਸੰਬੰਧਿਤ ਹੈ ਜਾਂ ਜਿੰਨੇ ਨਸ਼ਿਆਂ ਦਾ ਕਾਰੋਬਾਰ ਕੀਤਾ ਹੈ ਜਿਹੜਾ ਨਸ਼ੇ ਮਾਫੀਆ ਦੇ ਨਾਲ ਰਲ ਕੇ ਕੰਮ ਕਰਦਾ ਆ ਉਹਦੇ ਖਿਲਾਫ ਸਾਡੀ ਕਮਿਟਮੈਂਟ ਆ ਪੰਜਾਬ ਦੇ ਲੋਕਾਂ ਨਾਲ ਪਈ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ ਉਸੇ ਤਹਾਂ ਦੀ ਕਾਰਵਾਈ ਕਰਦੇ ਆਂ ਪਰ ਇਸ ਕੇਸ ਦੇ ਵਿੱਚ ਮੈਂ ਤਾਂ ਦੇਖ ਕੇ ਤਾਂ ਹੋ ਗਿਆ ਕਿ ਕਿੱਦਾਂ ਸੋਸ਼ਲ ਮੀਡੀਆ ਦੇ ਉੱਤੇ ਆਪੇ ਹੀ ਪਾਈ ਜਾਂਦੇ ਆ ਕਿ ਆਪ ਮੈਂ ਤਾਂ ਜੀ ਆਹ ਜੀ ਇਦਾਂ ਜੀ ਆਹ ਮੀਡੀਆ ਇਦਾਂ ਕਰ ਰਿਹਾ ਜੀ ਇਦਾਂ ਕਰ ਰਿਹਾ ਅਸੀਂ ਆਪਣਾ ਸਿੱਧਾ ਸੱਦਾ ਜਿਹਾ ਕੰਮ ਕਰਦੇ ਜੇ ਜੋਗਾ ਸਿੰਘ ਹੋਣਾ ਨੇ ਕੋਈ ਸਟੇਟਮੈਂਟ ਦਿੱਤੀ ਹੋ ਜਾਂ ਉਹਨਾਂ ਦੀ ਸਟੇਟਮੈਂਟ ਆਊਗੀ ਜੇ ਉੱਤੇ ਕੋਈ ਕਾਰਵਾਈ ਹੁੰਦੀ ਆ ਕਿ ਨਹੀਂ ਹੁੰਦੀ ਉਹ ਤੇ ਅੱਗੇ ਅਗਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਹੁੰਦਾ ਪਦ ਜੋ ਕੁਝ ਵੀ ਹੈ ਆਪਣੇ ਦਲ ਦੇ ਵਜੋਂ ਹੀ ਖੈਰੇ ਹੜਾ ਨੇ ਬਲੋ ਜਿਹੜਾ ਸਾਦਾ ਬੰਦਾ ਘਟਰਾ ਕਦਮ ਜਿਹੜਾ ਉਹ ਕੀਤਾ ਸਾਦਾ ਜਿਹੜਾ ਉਹਨਾਂ ਨੇ ਇਹ ਡਰਾਮੇਬਾਜ਼ੀ ਜਿਹੜੀ ਆ ਉਹ ਕਾਵੇ ਆ ਲੋਕਾਂ ਨੂੰ ਦੱਸਣ ਵਾਸਤੇ ਜੀ ਬੰਦ ਸਰਕਾਰ ਇਦਾਂ ਕਰਦ ਨਹੀਂ ਚਾਹੁੰਦੀ ਇਦਾਂ ਕਰਨੀ ਚਾਹੁੰਦੀ ਹੈ ਸੋ ਸਾਡਾ ਇਦਾਂ ਦਾ ਕੋਈ ਅਦਾਦਾ ਨਹੀਂ ਸਾਡਾ ਇਹ ਆ ਕਿ ਉਹ ਆਲਰੇਡੀ ਇੱਕ ਵੱਡੇ ਕੇਸ ਤੇ ਦਾਦ ਉਹਨਾਂ ਦਾ ਨਾਂ ਜੁੜਿਆ ਪਿਆ ਆਲਰੇਡੀ ਉਹਨਾਂ ਨੇ ਜੇਲ ਕੱਟੀ ਆਲਰੇਡੀ ਉਹਨਾਂ ਦੀ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੋਂ ਪਹਿਲਾਂ ਬੇਲ ਹੋਇਆ ਆ ਰਹੀ ਇੱਕ ਕੇਸ ਉਹਨਾਂ ਦੇ ਖਿਲਾਫ ਸਟੈਂਡ ਕਰਦਾ ਜਿਹੜਾ ਕੇਸ ਚੱਲ ਰਿਹਾ ਹੈ। ਇਹ ਕੱਲ ਕੇ ਸਾਨੂੰ ਕੋ ਬਹੁਤਾ ਇਹਦੇ ਤੇ ਕਹਿੰਦੀ ਲੋੜ ਦੀ ਜੋਗਾ ਸਿੰਘ ਉਹਨਾਂ ਨੇ ਕੀ ਕੀ ਕੁਝ ਕਿਹਾ ਕੀ ਕੀਤਾ ਕੀ ਦੀ ਕੀਤਾ ਉਹ ਜਦੋਂ ਪੂਰੀ ਜਾਂਚ ਆਜੂਗੀ ਸਾਹਮਣੇ ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਕਾਰਵਾਈ ਜਿਹੜੀ ਆ ਜੇ ਕੁਝ ਸੰਬੰਧੀ ਹੋਊ ਕੇਸ ਤੇ ਵੀ ਬਣਦੀ ਹੋਊਗੀ। ਤੋਂ ਕਾਰਵਾਈ ਤੇ ਲਾਜ਼ਮੀ ਹੋਊਗੀ ਉਹ ਤਾਂ ਉਹ ਤਾਂ ਉਹਨਾਂ ਦੀਆਂ ਸਟੇਟਮੈਂਟਾਂ ਕਿੱਦਾਂ ਨਹੀਂ ਆਉਂਦੀਆਂ। ਉਹਨਾਂ ਦਾ ਕੀ ਰੋਲ ਆ ਕੀ ਨਹੀਂ ਰੋਲ ਉਹਨਾਂ ਨੇ ਕੀ ਕੀਤਾ ਇਹਨਾਂ ਨੇ ਕੀ ਕੀਤਾ। ਉਹ ਸਾਰੀਆਂ ਚੀਜ਼ਾਂ ਪਹਿਲਾਂ ਆਲਰੇਡੀ ਬਾਹਰ ਆ ਚੁੱਕੀਆਂ ਇਸ ਬਾਰੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਸਾਡੀ ਕੋਈ ਮੰਕਸ਼ਾ ਜਿਹੜੀ ਹੈ ਉਹ ਇਦਾਂ ਨਹੀਂ ਹੈ ਇਹ ਆਪਣਿਆਂ ਵੀ ਸਾਦਾ ਕੁਝ ਕਰਦੇ ਆ ਆਪਣਿਆਂ ਵੀ ਲੱਗੇ ਆਹੀ ਤੇ ਆਪਣੇ ਕੰਮ ਤੇ ਲੱਗੇ ਆ ਅੱਜ ਤਾਂ ਸਿੱਧੀ ਜੀ ਗੱਲ ਹੈ ਜੀ ਕਿ ਨਸ਼ਿਆਂ ਦੇ ਮਾਮਲੇ 'ਚ ਜਿਹੜਾ ਵੀ ਬੰਦਾ ਅਨਮੋਲ ਹੋਊਗਾ ਵੱਡੇ ਤੋਂ ਵੱਡਾ ਬੰਦਾ ਅਨਮੋਲ ਹੋਊਗਾ ਉਹਦੇ ਖਿਲਾਫ ਕਾਰਵਾਈ ਜਿਹੜੀ ਉਹ ਕੀਤੀ ਜਾ